ਆਪ ਸਰਕਾਰ ਵੱਲੋਂ ਜਿਹੜਾ ਜੁਧ ਨਸ਼ੀ ਵਿਰੁੱਧ ਮਹਮ ਚਲੂ ਕੀਤੀ ਹੋਈ ਹੈ 1 ਮਈ ਤੋਂ ਉਹਦੇ ਤਹਿਤ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੌਟਸਪੌਟਸ ਤੇ ਕੈਸੋ ਆਪਰੇਸ਼ਨ ਕੀਤੇ ਗਏ ਐ ਐਸ ਐਚ ਓਜ਼ ਔਰ ਜੀਓ ਸਹਿਵਾਨ ਜਿਹੜੇ ਸੀਗੇ ਔਰ ਨਵਾਂ ਸ਼ਹਿਰ ਸਬਡਿਵੀਜ਼ਨ ਦੇ ਵਿੱਚ ਔਰ ਗੜਾਪੜ ਦੇ ਵਿੱਚ ਕਲਰਾ ਮਹੱਲਾ ਜੱਬੋਵਾਲ ਲੰਗੜੋਆ ਇਹਦੇ ਸਾਰੇ 'ਚ ਜਿਹੜੇ ਹੈ ਕੈਸੋ ਆਪਰੇਸ਼ਨ ਕੀਤੇ ਗਏ ਔਰ ਚੈਕਿੰਗ ਕੀਤੀ ਗਈ ਹੈ ਨਸ਼ੀ ਦੇ ਨਾਲ ਸੰਬੰਧਤ ਬੰਦਿਆਂ ਦੀ ਸਸਪੈਕਟਿਡ ਪਰਸਨਸ ਦੀ ਇਸ ਤੋਂ ਇਲਾਵਾ ਜਿਹੜਾ ਇਹ ਜਦੋਂ ਤੋਂ 1 ਮਈ ਤੋਂ ਚੱਲ ਰਿਹਾ ਹੈ ਅਭਿਆਨ ਇਦੇ ਤਹਿਤ ਹੁਣ ਤੱਕ ਜਿਹੜੇ ਸਿਟੀ ਨਮਾ ਸ਼ਹਿਰ ਦੇ ਵਿੱਚ ਅਸੀਂ 37 ਮੁਕਦਮੇ ਦਰਜ ਕੀਤੇ ਆ ਸਦਰ ਨਮਾ ਸ਼ਹਿਰ 44 ਮੁਕਦਮੇ ਦਰਜ ਕੀਤੇ ਰਾਹੋਂ ਦੇ ਵਿੱਚ 33 ਔਰ ਔੜ ਦੇ ਵਿੱਚ 32 ਸੋ ਇਸ ਤਰ੍ਹਾਂ ਟੋਟਲ 146 ਮੁਕਦਮੇ ਸਬ ਡਿਵੀਜ਼ਨ ਨਮਾ ਸ਼ਹਿਰ ਦੇ ਵਿੱਚ ਦਰਜ ਹੋਏ ਆ ਔਰ 193 ਅਕਿਊਜ਼ ਜਿਹੜੇ ਹੈਗੇ ਆ ਇਹਦੇ ਵਿੱਚ ਫੜੇ ਗਏ ਆ ਔਰ 2,35,000 ਦੀ ਡਰਗ ਮਨੀ ਇਸ ਤੋਂ ਇਲਾਵਾ ਜਿਹੜੀ ਹੈ 1.5 ਕਿਲੋ ਦੇ ਕਰੀਬ ਹੀਰੋਇਨ 123 ਕਿ ਦੀ ਜਿਹੜਾ ਪੋਪੀ ਹੈਸ ਤੇ ਹੋਰ ਜਿਹੜੀਆਂ ਡਰਗ ਜਿਹੜੀਆਂ ਹੈਗੀਆਂ ਕੈਪਸੂਲ ਵਗੈਰਾ ਉਹ 1224 ਦੇ ਕਰੀਬ ਜਿਹੜੀਆਂ ਫੜੀਆਂ ਗਈਆਂ ਇਸ ਤੋਂ ਇਲਾਵਾ ਨਸ਼ੇ ਜਿਹੜੇ ਕਰਦੇ ਨੌਜਵਾਨ ਹੈਗੇ ਜਿਹੜੇ ਸਿਰਫ ਵਿਕਟਮ ਹੈਗੇ ਆ ਜਾਂ ਉਹ ਨਸ਼ਾ ਛੱਡਣਾ ਚਾਹੁੰਦੇ ਆ ਪੁਲਿਸ ਵੱਲੋਂ ਉਹਨਾਂ ਲਈ ਵੀ ਬੜਾ ਉਪਰਾਲਾ ਕੀਤਾ ਗਿਆ ਲੋਕਾਂ ਦੇ ਸਹਿਯੋਗ ਨਾਲ 133 ਦੇ ਕਰੀਬ ਜਿਹੜੇ ਹੈਗੇ ਪੂਰੀ ਸਬਡਿਵੀਜ਼ਨ ਦੇ ਵਿੱਚ ਅਸੀਂ ਡਰਗ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਪੇਸ਼ੈਂਟਸ ਨੂੰ ਦਾਖਲ ਕਰਵਾਇਆ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ ਇਸ ਤੋਂ ਇਲਾਵਾ ਜਿਹੜੇ ਹੈਗੇ 87 ਦੇ ਕਰੀਬ ਜਿਹੜੇ ਹੈਗੇ ਓਟ ਸੈਂਟਰਾਂ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਨਸ਼ੇ ਨਾਲ ਗ੍ਰਸਤ ਸੀਗੇ ਉਹਨਾਂ ਨੂੰ ਮੈਡੀਸਨ ਦੇ ਲਈ ਭੇਜਿਆ ਗਿਆ ਸੋ ਇਸ ਤਰ੍ਹਾਂ ਜਿੱਥੇ ਅਸੀਂ ਜਿਹੜੇ ਮਾੜੇ ਨਸ਼ਾ ਵੇਚਣ ਦੇ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਰਹੇ ਆ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਰਹੇ ਆ ਉਹਦੇ ਨਾਲ-ਨਾਲ ਜਿਹੜੇ ਨਸ਼ਾ ਕਰਨ ਦੇ ਵਿਕਟਮ ਹੈਗੇ ਆ ਉਹਨਾਂ ਦੇ ਇਲਾਜ ਲਈ ਵੀ ਉਪਰਾਲੇ ਕਰ ਰਹੇ ਜਿਹਦੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਸੋ ਇਹ ਆਪਰੇਸ਼ਨ ਸਾਡਾ ਲਗਾਤਾਰ ਜਾਰੀ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਪੂਰੇ ਜ਼ਿਲ੍ਹੇ ਨੂੰ ਜਿਹੜਾ ਹੈ ਪੂਰੀ ਸਬਡਿਵੀਜ਼ਨ ਨੂੰ ਅਸੀਂ ਨਸ਼ਾ ਮੁਕਤ ਰੱਖਾਂਗੇ ਔਰ ਜਿਹੜੇ ਨੌਜਵਾਨ ਹੈਗੇ ਉਹਨਾਂ ਵਾਸਤੇ ਅਸੀਂ ਅਵੇਅਰਨੈਸ ਕੈਂਪਸ ਵੀ ਲਾਉਨੇ ਆ ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈਂ ਸ਼ਹਿਰਾਂ ਦੇ ਚ ਬਾੜਬੰਦੀ ਦੇ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈ ਤਾਂ ਕਿ ਅਸੀਂ ਇਸ ਸਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ ਔਰ ਆਪਣੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਤੋਂ ਕੱਢ ਕੇ ਗਰਾਊਂਡਾਂ 'ਚ ਲਿਆ ਸਕੀਏ ਸਰ ਜਿਹੜੇ ਸਿਲਵਰ ਪੰਨੇ ਵਗਾਰਨ ਨੇ ਹੁੰਦੇ ਆ ਜੀ ਉਹਨਾਂ ਤੇ ਐਨਡੀਪੀਐਸ ਲੱਗ ਰਿਹਾ ਇਹਦੀ ਕੋਈ ਫਰਕ ਹੈ ਜਾਂ ਸੇਮ ਉਹੀ ਤਰ ਹੈ ਜਿਹੜੇ ਬੱਚੇ ਜਿਹੜੇ ਕੁਝ ਇਲਾਜ ਕਰਾਉਣ ਲਈ ਆਪ ਐਗਰੀ ਹੋ ਜਾਂਦੇ ਉਹਨਾਂ ਨੂੰ ਤਾਂ ਅਸੀਂ ਡੀ ਐਡਿਕਸ਼ਨ ਚ ਭੇਜ ਦਿੰਦੇ ਆ ਕੁਝ ਜਿਹੜੇ ਹੈਗੇ ਐਗਰੀ ਨਹੀਂ ਹੁੰਦੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਦੇ ਆ ਪ੍ਰੋਵੀਜ਼ਨ ਹੈ ਐਨਡੀਪੀਐਸ ਅਕਤ ਦਾ कि ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ ਅਗਰ ਉਹ ਕੋਰਟ ਦੇ ਵਿੱਚ ਬੱਚਾ ਇਹ ਕਹਿੰਦਾ ਕਿ ਮੈਂ ਆਪਣਾ ਟ੍ਰੀਟਮੈਂਟ ਕਰਵਾਉਣਾ ਚਾਹੁੰਦਾ ਕੋਰਟ ਕੁਛਦੀ ਹੈ ਦੈਨ ਉਹਨੂੰ ਕੋਰਟ ਦੇ ਆਰਡਰ ਦੇ ਨਾਲ ਦਾਖਲ ਕਰਵਾ ਦਿੱਤਾ ਜਾਂਦਾ ਹੈ ਔਰ ਉਹਦੇ ਵਾਸਤੇ ਫਿਰ ਕੋਰਟ ਵੱਲੋਂ ਹੀ ਮੋਨੀਟਰਿੰਗ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਉਹਦੇ ਇਲਾਜ ਦਾ ਖਿਆਲ ਰੱਖਦੀ ਹੈ ਔਰ ਅਗਰ ਉਹ ਬੱਚਾ ਜਿਹੜਾ ਹੈਗਾ ਨੇਕਟਿਵ ਪਾਇਆ ਜਾਂਦਾ ਫਿਰ ਉਹਨੂੰ ਡਿਸਚਾਰਜ ਕਰਤਾ ਜਾਂਦਾ ਹੈ ਕੋਰਟ ਦੇ ਆਰਡਰ ਦੇ ਨਾਲ ਔਰ ਅਸੀਂ ਭਾਵੇਂ ਉਹਦਾ ਚਲਾਨ ਵੀ ਲਈਏ ਉਹਦੀ ਐਫਆਈਆਰ ਜਿਹੜੀ ਹੈ کورٹ ਬਾਅਦ ਕੈਨਸਲ ਕਰ ਦਿੰਦੀ ਹੈ ਸੋ ਇਸ ਕਰਕੇ ਇਹ ਵੀ ਇੱਕ ਤਰੀਕਾ ਹੈਗਾ ਇਸੇ ਐਕਟ ਦਾ ਪ੍ਰੋਵੀਜ਼ਨ ਦਾ ਕਿ ਅਸੀਂ ਜਿਹੜੇ ਐਡਿਕਟ ਹੋ ਗਏ ਉਹਨਾਂ ਦੇ ਕੋਰਟ ਦੀ ਦਖਲੰਦਗੀ ਨਾਲ ਇਲਾਜ ਕਰਵਾ ਸਕਦੇ ਹ ਪਰ ਡਿਪਟੀ ਸਾਹਿਬ ਇੱਕ ਜਿਹੜੇ ਡੀ ਐਡਿਕਸ਼ਨ ਸੈਂਟਰ ਹੈਗੇ ਉਹਨਾਂ ਤੋਂ ਨਿਊਜ਼ ਆਦੀ ਹੈ ਕਿ ਪੁਲਿਸ ਆਪਣੇ ਜਿਹੜੇ ਪਕੜੇ ਹੋਏ ਹੈਗੇ ਆ ਆਦੀ ਹੈਗੇ ਨਸ਼ਿਆਂ ਦੇ ਉਹਨਾਂ ਨੂੰ ਉੱਥੇ ਭੇਜ ਦੀ ਜਗ੍ਹਾ ਹੀ ਨਹੀਂ ਮਿਲਦੀ ਉਹ ਕਹਿੰਦੇ ਹੈ ਨਹੀਂ ਸਾਡੇ ਕੋਲ ਸੀਟਾਂ ਹੀ ਨਹੀਂ ਹੈਗੀ ਇਹ ਗੱਲ ਸਹੀ ਹੈ ਕਾਫੀ ਹੱਦ ਤੱਕ ਕਿਉਂਕਿ ਕਈ ਵਾਰ ਸਾਡੇ ਕੋਲ ਜਿਹੜੇ ਪੇਸ਼ੈਂਟ ਜ਼ਿਆਦਾ ਹੋ ਜਾਂਦੇ ਆ ਔਰ ਉਹਨਾਂ ਕੋਲ ਇੰਨੀ ਥਾਂ ਨਹੀਂ ਹੁੰਦੀ ਹੈਗੀ ਆ ਸੋ ਇਸ ਕਰਕੇ ਥੋੜੀ ਦਿੱਕਤ ਆ ਰਹੀ ਹੈ ਲੇਕਿਨ ਹੌਲੀ ਹੌਲੀ ਇਨਫਰਾਸਟ੍ਰਕਚਰ ਜਿਹੜਾ ਹੈਲਥ ਡਿਪਾਰਟਮੈਂਟ ਵੀ ਇੰਪਰੂਵ ਕਰ ਰਹੇ ਔਰ ਅਕਮੋਡੀਟ ਕਰਨ ਦੀ ਕੋਸ਼ਿਸ਼ ਕਰਦੇ ਲੇਕਿਨ ਕਈ ਵਾਰ ਪੇਸ਼ੈਂਟ ਜ਼ਿਆਦਾ ਹੋ ਜਾਂਦੇ ਉਦੋਂ ਦਿੱਕਤ ਆ ਜਾਂਦੀ ਸਰੇ ਜਿਸ ਤਰ੍ਹਾਂ ਜੈਸਸ ਰੂਮ ਸੈਂਟਰ ਹੈ ਜੀ ਬੜੀ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ ਔਰ ਡੈਫੀਨਿਟਲੀ ਜੇ ਪੁਲਿਸ ਵੱਲੋਂ ਦੇਖੋ ਹੈਲਥ ਡਿਪਾਰਟਮੈਂਟ ਆਪਣੇ ਤੌਰ ਤੇ ਕਰਦਾ ਲੇਕਿਨ ਜੇ ਕੋਈ ਉੱਥੇ ਇਸ ਤਰ੍ਹਾਂ ਦੀ ਕੋਈ ਲੱਗਦੀ ਹੈ ਦੈਨ ਅਸੀਂ ਉਹਦੀ ਚੈਕਿੰਗ ਕਰਦੇ ਆਂ ਔਰ ਉਹ ਤੋਂ ਇਲਾਵਾ ਅਸੀਂ ਫੀਡਬੈਕ ਜਿਹੜੇ ਪ੍ਰਾਈਵੇਟ ਹੈਗੇ ਆ ਉਹਨਾਂ ਦੀ ਲੈਂਦੇ ਰਹਿੰਦੇ ਆ ਕਿ ਕੋਈ ਮਿਸਯੂਜ਼ ਨਾ ਕਰ ਰਿਆ ਹੁਣ ਉਹਦੇ ਵਾਸਤੇ ਹੈਲਥ ਡਿਪਾਰਟਮੈਂਟ ਵੀ ਉਹਨਾਂ ਦਾ ਡਾਟਾ ਰੱਖਦਾ ਤੇ ਕਾਹੇ-ਬਗਾਹੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਉਹਨਾਂ ਨੂੰ ਜਾ ਕੇ ਚੈੱਕ ਵੀ ਕਰਦੇ ਤੇ ਉਹਦੀ ਹੈਲਥ ਡਿਪਾਰਟਮੈਂਟ ਨੂੰ ਰਿਪੋਰਟ ਵੀ ਕਰ ਦਿੰਦੇ ਆਂ